ਖੇਤੀ ਬਾਰੇ ਵੀ ਅਤੇ ਆਪਣੀਆਂ ਜਿਹੜੀਆਂ ਜੁਝਾਰੂ ਲੜਾਈਆਂ ਨੇ, ਆਪਣੇ ਹੱਕਾਂ ਦੀਆਂ ਲੜਾਈਆਂ, ਉਹ ਵੀ ਦੱਸ ਕੇ ਗਏ ਆ ਭਰਾਵੋ। ਭਰਾਵੋ, ਹੁਣੇ ਹੁਣੇ ਜਿਹੜੀ ਦੁੰਨੇ ਵਾਲੇ ਦੇ ਵਿੱਚ ਆਪਾਂ ਜੰਗ ਜਿੱਤ ਕੇ ਆਏ ਆ ਅਤੇ ਬਹੁਤ ਤਕੜੀ ਜੰਗ, ਜਿਵੇਂ ਕਿ ਉਹਦੇ ਵਿੱਚ ਅੱਥਰੂ ਗੈਸ ਦੇ ਗੋਲੇ ਅਤੇ ਸਰਕਾਰ ਨੇ ਜੋ ਕਿਸਾਨਾਂ ਦੇ ਨਾਲ ਕੀਤੀ ਹੈ, ਲਾਠੀ ਚਾਰਜ ਕੀਤਾ ਅਤੇ ਬਹੁਤ ਤਸ਼ੱਦਦ ਕਿਸਾਨਾਂ ਤੇ ਹੋਏ ਆ ਭਰਾਵੋ, ਫਿਰ ਵੀ ਤੁਸੀਂ ਪਿੱਛੇ ਨਹੀਂ ਹਟੇ। ਤੁਹਾਡੀ ਤਾਕਤ ਨੇ ਉੱਥੇ ਜੰਮ ਕੇ ਅਜਮਾਇਸ਼ ਦਿਖਾਈ ਹੈ ਕਿ ਕੋਈ ਭਾਰਤੀ ਕਿਸਾਨ ਯੂਨੀਅਨ ਹੈਗੀ ਹੈ। ਭਰਾਵੋ, ਯੂਨੀਅਨ ਦੇ ਜੋ ਵੀ ਜਿੰਨੇ ਵੀ ਸਿਪਾਹੀ ਸੀ, ਉਮਰ ਭਾਵੇਂ ਕੋਈ ਵੀ ਹੋਵੇ, ਪਿੱਛੇ ਨਹੀਂ ਹਟਿਆ ਭਰਾਵੋ, ਅੱਗੇ ਨੂੰ ਵਧਦੇ ਗਏ ਆ ਅਤੇ ਆਪਣੇ ਮਿਸ਼ਨ ਦੇ ਵਿੱਚ ਕਾਮਯਾਬ ਹੋਏ ਆ ਭਰਾਵੋ। ਆਖਰਕਾਰ ਸੈਨਾ ਦੇਖ ਕੇ ਨਹੀਂ ਲੜਿਆ ਜਾਂਦਾ, ਇਹ ਜਜ਼ਬੇ ਦੇ ਨਾਲ ਲੜਿਆ ਜਾਂਦਾ ਭਰਾਵੋ, ਜਜ਼ਬੇ ਦੇ ਨਾਲ। ਜਿੰਨੇ ਵੀ ਭਾਰਤੀ ਕਿਸਾਨ ਯੂਨੀਅਨ ਦੇ ਸਿਪਾਹੀ ਆ, ਬਹੁਤ ਵਧੀਆ ਤਰੀਕੇ ਦੇ ਨਾਲ ਇਕੱਠਾਂ ਦੇ ਵਿੱਚ ਆਉਂਦੇ ਆ। ਇਕੱਠ ਵਧਾਓ ਅਤੇ ਜਿਹੜੀ ਆਪਣਾ ਖੇਤੀ ਸੈਕਟਰ ਹੈ, ਸਰਕਾਰਾਂ ਅੱਜ ਖੇਤੀ ਸੈਕਟਰ ਨੂੰ ਆਪਣੇ ਹੱਥਾਂ ਦੇ ਵਿੱਚ ਲੈਣ ਦੇ ਵਾਸਤੇ ਤਰਲੋ ਮੱਛੀ ਹੋਈਆਂ ਪਈਆਂ ਕਿ ਕਾਰਪੋਰੇਟ ਘਰਾਣਿਆਂ ਨੂੰ ਕਦੋਂ ਕਿਸਾਨ ਦੀ ਜ਼ਮੀਨ ਖੋਹ ਕੇ ਦਿੱਤੀ ਜਾਵੇ। ਭਰਾਵੋ, ਲਾਸਟ ਗੱਲ ਇਹ ਹੈ ਕਿ ਤੁਹਾਨੂੰ ਜ਼ਮੀਨਾਂ ਤੋਂ ਬਾਹਰ ਕਰਨਾ ਹੈ, ਖੇਤੀ ਤੋਂ ਬਾਹਰ ਕੰਮ ਕਰਕੇ ਤੁਹਾਨੂੰ ਮਜ਼ਦੂਰਾਂ ਮਜ਼ਦੂਰਾਂ ਵਾਂਗੂ ਕੰਮ ਲਿਆ ਜਾਣਾ ਤੁਹਾਤੋਂ। ਇਹ ਜਿਹੜੀ ਤੁਹਾਡੀ ਆਪਣੀ ਆਪਣੀ ਹੁੱਕੀ ਤੇ ਆਪਣੀ ਮਰੋੜ ਨਹੀਂ ਰਹਿਣ ਦੇਣੀ ਭਰਾਵੋ, ਤੁਸੀਂ ਆਜ਼ਾਦ ਨਹੀਂ ਰਹਿਣ ਦੇਣੇ। ਤੁਹਾਨੂੰ ਗੁਲਾਮ ਕਰਨ ਦੇ ਵਾਸਤੇ ਇਹ ਮੋਦੀ ਸਰਕਾਰ ਵੱਖ-ਵੱਖ ਹੱਥ ਕੰਡੇ ਅਪਣਾ ਰਹੀ ਹੈ ਕਿ ਕਦੋਂ ਕਿਸਾਨ ਨੂੰ ਬਾਹਰ ਕੀਤਾ ਜਾਵੇ। ਕਦੇ ਤਾਂ ਭਾਰਤਮਾਲਾ ਵਰਗੇ ਪ੍ਰੋਜੈਕਟ ਕੱਢਦੀ ਹੈ ਤੇ ਕਿਤੇ ਵੱਡੀਆਂ ਸੜਕਾਂ ਬਣਾਉਂਦੀ ਹੈ, ਕਿਤੇ ਏਜੰਸੀਆਂ ਦੇ ਨਾਂ ਤੇ, ਫੈਕਟਰੀਆਂ ਦੇ ਨਾਂ ਤੇ ਜ਼ਮੀਨਾਂ ਨੂੰ ਕਵਰ ਕੀਤਾ ਜਾਂਦਾ। ਭਰਾਵੋ, ਹੁਣ ਸੋਚਣਾ ਤੁਹਾਨੂੰ ਹੈ ਕਿਸਾਨ ਭਰਾਵੋ ਕਿ ਆਪਾਂ ਸਦੀਆਂ ਤੋਂ ਆ ਰਹੇ ਆਪਣੀ ਕਰਦੇ ਕਿਸਾਨੀ ਨੂੰ ਬਚਾਉਣਾ ਤੇ ਜੰਗ ਲੜਨੀ ਪੈਣੀ ਹੈ, ਪਿੱਛੇ ਨਹੀਂ ਹਟਣਾ ਭਰਾਵੋ। ਇਹ ਹੱਲਾ ਬਹੁਤ ਵੱਡਾ ਹੈ। ਇਹ ਪਿੱਛੇ ਜੀ ਕਿੰਨੇ ਦੇਸ਼ ਇਕੱਠੇ ਹੋਏ ਸੀ, ਸੰਮੇਲਨ ਕੀਤਾ, ਉਹ ਕਹਿੰਦੇ ਇਹਨਾਂ ਕਿਸਾਨਾਂ ਨੂੰ ਖੇਤੀ ਸੈਕਟਰ ਤੋਂ ਬਾਹਰ ਕਰਕੇ ਵੱਡੇ ਵੱਡੇ ਫਾਰਮ ਬਣਾ ਕੇ ਆਪਾਂ ਖੇਤੀ ਕਰਾਂਗੇ ਭਰਾਵੋ, ਨਹੀਂ ਆਪਾਂ ਬਿਲਕੁਲ ਚੁੱਪ ਕਰਕੇ ਬੈਠਣਾ ਨਹੀਂ। ਹੁਣ ਝੰਡੇ ਚੱਕਣੇ ਨੇ, ਝੰਡਾ ਤੇ ਡੰਡਾ ਕਾਇਮ ਰੱਖਣਾ ਆਪਣੀ ਕਿਸਾਨੀ ਰੋਟੀ ਅਤੇ ਰੋਜੀ ਨੂੰ ਬਚਾਉਣ ਵਾਸਤੇ। ਇੱਕੋ ਇੱਕ ਰਾਹ ਰਹਿ ਗਿਆ, ਸੰਘਰਸ਼। ਸੰਘਰਸ਼ਾਂ ਦੇ ਵਿੱਚ ਕੁੱਦੋ ਅਤੇ ਆਪਣੀ ਰਹਿੰਦੀ ਕਿਸਾਨੀ ਤੇ ਆਪਣੀ ਜ਼ਮੀਨ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।